ਸੈਨਾ ਹਿੰਦੁਸਤਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ੇਰੇ ਸ਼੍ਰੀ ਪਵਨ ਗੁਪਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ੇਰ ਹਿੰਦ ਸ਼੍ਰੀ ਪਵਨ ਗੁਪਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਿੰਦੁਸਤਾਨ ਸ਼ਕਤੀ ਸੈਨਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਿੰਦੁਸਤਾਨ ਸ਼ਕਤੀ ਸੈਨਾ ਜਿੰਦਾਬਾਦ।
ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦੇਸ਼ ਦੇ ਵਿੱਚ ਕਾਫੀ ਸੀਟਾਂ ਦੇ ਉੱਤੇ ਲੋਕ ਸਭਾ ਚੋਣਾਂ ਲੜ ਰਹੀ ਹੈ ਤੇ ਲੁਧਿਆਣਾ ਵੀ ਸਾਡੀ ਪੰਜਾਬ ਦੀ ਬੜੀ ਹੌਟ ਸੀਟ ਹੈ। ਇੱਥੇ ਵੀ ਪਾਰਟੀ ਇੱਕ ਵਿਸ਼ੇਸ਼ ਉਮੀਦਵਾਰ ਉਤਾਰਨਾ ਚਾਹੁੰਦੇ ਹੈ ਤੇ ਅੱਜ ਪਾਰਟੀ ਦੇ ਜਿੰਨੇ ਵੀ ਉੱਘੇ ਲੀਡਰ ਹੈ ਜੋ ਲੁਧਿਆਣੇ ਨਾਲ ਸੰਬੰਧਿਤ ਹੈ, ਉਹਨਾਂ ਦੇ ਅੱਜ ਮੀਟਿੰਗ ਹੋਈ ਹੈ, ਵਿਚਾਰ ਵਟਾਂਦਰਾ ਹੋਇਆ। ਲਗਭਗ 2 ਦਿਨਾਂ ਦੇ ਵਿੱਚ ਪਾਰਟੀ ਆਪਣੇ ਉਮੀਦਵਾਰ ਦੀ ਘੋਸ਼ਣਾ ਕਰੇਗੀ, ਕਿਉਂਕਿ ਇੱਥੇ ਰਵਨੀਤ ਬਿੱਟੂ ਚੋਣ ਲੜ ਰਹੇ ਹੈ, ਰਾਜਾ ਵੜਿੰਗ ਲੜ ਰਹੇ ਹੈ, ਹੋਰ ਵੀ ਬਹੁਤ ਸਾਰੇ ਉਮੀਦਵਾਰ ਲੜਨ ਜਾ ਰਹੇ ਹੈ ਤੇ ਅਸੀਂ ਇਹ ਚੋਣਾਂ ਨੂੰ ਬੜਾ ਸੀਰੀਅਸਲੀ ਲੜਾਂਗੇ ਔਰ ਸਾਡਾ ਉਮੀਦਵਾਰ ਜਦੋਂ ਇੱਥੇ ਮੈਦਾਨ 'ਚ ਉਤਾਰਾਂਗੇ ਤੇ ਜਿਹੜੇ ਮੁਖੌਟੇ ਆ ਵੱਖ-ਵੱਖ ਉਮੀਦਵਾਰਾਂ ਦੇ ਚਿਹਰੇ ਤੇ ਲੱਗੇ ਹੋਏ ਆ ਰਾਮ ਨਾਮ ਦੇ, ਉਹਨਾਂ ਦਾ ਵੀ ਅਸੀਂ ਵਿਸਤਾਰ ਪੂਰਵਕ ਲੋਕਾਂ ਨੂੰ ਦੱਸਾਂਗੇ। ਸੂਬਿਆਂ ਦੇ ਵਿੱਚ ਉਹਦੀ ਘੋਸ਼ਣਾ ਹੋ ਗਈ ਹੈ ਔਰ ਕੁਝ ਉਮੀਦਵਾਰ ਰਹਿ ਗਏ ਹੈ ਜਿਨ੍ਹਾਂ ਦੀ ਲਿਸਟ ਜਾਰੀ ਕਰਤੀ ਜਾਊ।
ਸਰ, ਅੰਮ੍ਰਿਤਪਾਲ ਦੇ ਬਿਆਨ ਨੂੰ ਲੈ ਕੇ ਤੁਹਾਡਾ ਕੀ ਮੁੱਦਾ? ਉਹ ਜੇਲ੍ਹ ਦੇ ਵਿੱਚ ਬੈਠ ਕੇ ਵੀ ਲੜ ਰਿਹਾ ਵਾ ਕਿ ਇੱਕ
ਪਹਿਲਾਂ ਵੀ ਜੇਲ੍ਹ 'ਚ ਬੈਠ ਕੇ ਕਾਫੀ ਜਿਹੜੇ ਅੱਤਵਾਦੀ ਸੋਚ ਦੇ ਲੋਕ ਸੀ ਲੜਦੇ ਰਹੇ ਹੈ, ਪਰ ਅੰਮ੍ਰਿਤਪਾਲ ਨੂੰ ਸ਼ਿਵ ਸੈਨਾ ਹਿੰਦੁਸਤਾਨ ਦਾ ਸਵਾਲ ਹੈ। ਪਹਿਲਾਂ ਉਹ ਕਹਿੰਦਾ ਸੀ ਵੀ ਹਿੰਦੁਸਤਾਨ ਮੇਰਾ ਦੇਸ਼ ਨਹੀਂ ਹੈ, ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਇੱਥੇ ਦਾ ਨਾਗਰਿਕ ਨਹੀਂ ਹਾਂ, ਸਿਟੀਜ਼ਨ ਨਹੀਂ ਹਾਂ। ਤੇ ਹੁਣ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਤੂੰ ਇੱਥੇ ਝਗੜਾ ਪੈਦਾ ਕਰ ਰਿਹਾ ਸੀਗਾ, ਪੰਜਾਬ ਦੇ ਵਿੱਚ ਨਫ਼ਰਤ ਦੀ ਰਾਜਨੀਤੀ ਕਰ ਰਿਹਾ ਸੀ, ਹੁਣ ਤੂੰ ਕਿਸ ਸੰਵਿਧਾਨ ਦੀ ਸਹੁੰ ਖਾਏਗਾ? ਕਿਸ ਤਰ੍ਹਾਂ, ਕਿਸ ਮੂੰਹ ਦੇ ਨਾਲ ਤੂੰ ਦੇਸ਼ ਦੀ ਏਕਤਾ ਅਖੰਡਤਾ ਦੀ ਰਾਖੀ ਕਰਨ ਦੀ ਕਸਮ ਚੁੱਕੇਗਾ, ਉਹ ਚੁੱਕੇਗਾ? ਕਿਉਂਕਿ ਜਦੋਂ ਕੋਈ ਨੋਮੀਨੇਸ਼ਨ ਭਰਦਾ ਹੈ ਤਾਂ ਉਹ ਇਹ ਕਰਦਾ ਹੈ। ਤੇ ਇਹ ਕਿਹੋ ਜਿਹਾ ਚਰਿੱਤਰ ਹੈ ਕਿ ਤੁਸੀਂ ਬੋਲਦੇ ਕੁਛ ਹੋ, ਕਰਦੇ ਕੁਛ ਹੋ, ਤੁਹਾਡੀ ਕਥਨੀ ਔਰ ਕਰਨੀ 'ਚ ਬੜਾ ਅੰਤਰ ਹੈ। ਮੈਂ ਇੱਕ ਸ਼ਬਦ ਦਾ ਇਸਤੇਮਾਲ ਕਰ ਸਕਦਾ ਸੀਗਾ ਪਰ ਮੈਂ ਨਹੀਂ ਕਰ ਰਿਹਾ। ਇਹੀ ਚਰਿੱਤਰ ਸਿਮਰਨਜੀਤ ਸਿੰਘ ਮਾਨ ਦਾ ਰਿਹਾ, ਇਹੀ ਚਰਿੱਤਰ ਇਹਨਾਂ ਦਾ ਰਿਹਾ ਕਿ ਕਹਿਣਾ ਕੁਛ ਹੈ। ਹਜ਼ਾਰੋਂ ਹਜ਼ਾਰੋਂ ਪੰਜਾਬੀਆਂ ਨੂੰ ਇਹਨਾਂ ਨੇ ਮਰਵਾਇਆ, ਖੂਨ ਬਹਾਤਾ ਔਰ ਬਾਅਦ 'ਚ ਆਪਣੇ ਸਵਾਰਥ ਲਈ ਉਸੇ ਕਨਸਟੀਟਿਊਸ਼ਨ ਦੀ ਸਹੁੰ ਖਾਧੀ ਜਿਸ ਕਨਸਟੀਟਿਊਸ਼ਨ ਨੂੰ ਮੰਨਣ ਤੋਂ ਨਾ ਕਰਦੇ। ਇਸ ਤਰ੍ਹਾਂ ਦੇ ਚਰਿੱਤਰ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਗੌਰ ਕਰਨਾ ਚਾਹੀਦਾ। ਪੂਰਾ ਨਹੀਂ ਹੋਏਗਾ। ਇਹ ਲੁੱਟ ਖਸੁੱਟ ਦਾ ਜਿਹੜਾ ਸਾਡਾ ਸਿਸਟਮ ਹੈ, ਜਨਤਾ ਨੂੰ ਪਤਾ ਲੱਗ ਗਿਆ। ਹੁਣ ਅਸੀਂ ਦੂਸਰੀ ਪਾਰਟੀ ਜਾਈਏ, ਸਾਨੂੰ ਹੈਰਾਨਗੀ ਹੈ ਕਿ ਕਾਂਗਰਸ ਵਰਗੀ ਪਾਰਟੀਆਂ ਦੇ ਲੋਕ ਇੱਥੇ ਵਿੱਚ ਆ ਕੇ ਲਗਾਤਾਰ ਬੀਜੇਪੀ 'ਚ ਸ਼ਾਮਲ ਹੋ ਰਹੇ ਹੈ। ਪਹਿਲਾਂ ਕਾਂਗਰਸ 'ਚ ਸੀਗੇ, ਜਿਹੜੀ ਕਾਂਗਰਸ ਪੁੱਛ ਰਹੀ ਸੀਗੀ ਕਿ ਰਾਮ ਜੀ ਕਾਲਪਨਿਕ ਹੈਗੇ, ਰਾਮ ਜੀ ਦਾ ਅਸਤਿਤਵ ਨਹੀਂ ਹੈਗਾ, ਔਰ ਇਹ ਉੱਥੇ ਮਜ਼ੇ ਲੈ ਰਹੇ ਸੀ ਸੱਤਾ ਦੇ, ਸੱਤਾ ਦੀ ਮਲਾਈ ਖਾ ਰਹੇ ਸੀਗੇ ਹੁਣ ਇਹਨਾਂ ਨੂੰ ਲੱਗਿਆ ਵੀ ਸਾਡਾ ਤਾਂ ਉੱਥੇ ਦਿਨ ਪੂਰੇ ਹੋ ਗਏ, ਕਾਂਗਰਸ ਦਾ ਫਾਲ ਡਾਊਨ ਜਾ ਰਿਹਾ ਹੈ, ਤੇ ਕਾਂਗਰਸ ਦੇ ਬਿਲਕੁਲ ਲਾਸਟ ਟਾਈਮ ਜਦੋਂ ਕੋਡ ਆਫ ਕੰਡਕਟ ਲੱਗ ਜਾਂਦਾ ਹੈ ਤਾਂ ਫਿਰ ਇਹ ਬੀਜੇਪੀ 'ਚ ਆ ਜਾਂਦੇ ਹੈ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਹੁਣ ਜਿਹੜਾ ਹੈ ਲੁੱਟ ਖਸੁੱਟ ਦਾ ਲਾਇਸੈਂਸ ਸਾਨੂੰ ਇੱਥੋਂ ਮਿਲੇਗਾ। ਪਹਿਲਾਂ ਉੱਥੇ ਜਦੋਂ ਰਾਮ ਜੀ ਬਾਰੇ ਸਵਾਲ ਉਠਾਇਆ ਜਾ ਰਿਹਾ ਸੀ ਤੇ ਜਿਹੜੇ ਹੁਣ ਬੜੇ ਬੜੇ ਰਾਮ ਭਗਤ ਬੀਜੇਪੀ 'ਚ ਆਏ ਆ ਕਾਂਗਰਸ ਛੱਡ ਕੇ, ਇਹ ਫਿਰ ਉਦੋਂ ਕਾਂਗਰਸ ਛੱਡਣ ਦੀ ਹਿੰਮਤ ਕਿਉਂ ਨਹੀਂ ਜੁਟਾ ਪਾਏ? ਕਿਉਂ ਨਹੀਂ ਇਹਨਾਂ ਨੇ ਕਾਂਗਰਸ ਨੂੰ ਛੱਡਿਆ? ਇਹਨਾਂ ਨੇ ਕਿਉਂ ਨਹੀਂ ਕਿਹਾ ਕਿ ਰਾਮ ਜੀ ਦੇ ਅਸਤਿਤਵ ਤੇ ਸਵਾਲ ਉਠਾ ਰਹੀ ਹੈ ਕਾਂਗਰਸ, ਅਸੀਂ ਅਜਿਹੀ ਕਾਂਗਰਸ 'ਚ ਨਹੀਂ ਰਹਿਣਾ ਚਾਹੁੰਦੇ? ਲੇਕਿਨ ਉੱਥੇ ਕਾਂਗਰਸ 'ਚ ਲਾਸਟ ਦਿਨ ਤੱਕ, ਜਦੋਂ ਤੱਕ ਕੋਡ ਆਫ ਕੰਡਕਟ ਨਹੀਂ ਲੱਗ ਜਾਂਦਾ, ਉਦੋਂ ਤੱਕ ਉੱਥੇ ਐਮਪੀ ਬਣੇ ਰਹਿੰਦੇ ਹੈ, ਔਰ ਫਿਰ ਜਦ ਕੋਡ ਆਫ ਕੰਡਕਟ ਲੱਗ ਜਾਂਦਾ ਤਾਂ ਇੱਥੇ ਬੀਜੇਪੀ 'ਚ ਸ਼ਾਮਲ ਹੋ ਜਾਂਦੇ ਹੈ। ਉਹ ਬੀਜੇਪੀ ਵਾਲੇ ਲੋਕ ਕਾਰਜਕਰਤਾ ਜਿਨ੍ਹਾਂ ਨੇ ਅਯੋਧਿਆ ਜਾ ਕਰਕੇ ਰਾਮ ਜੀ ਦੇ ਲਈ ਕੁਰਬਾਨੀਆਂ ਦਿੱਤੀਆਂ, ਡਾਂਗਾ ਖਾਧੀਆਂ, ਲਹੂ ਲੁਹਾਨ ਹੋਏ, ਉਹ ਅੱਜ ਫਿਰ ਦੱਬੇ ਗਏ। ਔਰ ਇਹ ਨਵੇਂ ਨਵੇਂ ਹਿੰਦੂਤਵ ਦੇ ਪਹਿਰੀ, ਰਾਮ ਜੀ ਦੇ ਪਿਆਰ ਕਰਨ ਵਾਲੇ ਜਿਹੜੇ ਨਕਲੀ ਹੈਗੇ, ਉਹ ਅੱਜ ਦਿਖਾਈ ਦੇ ਰਹੇ। ਜਦੋਂ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਆਪਣਾ ਉਮੀਦਵਾਰ ਐਲਾਨੇਗੀ ਔਰ ਚੋਣ ਮੁਹਿੰਮ ਸ਼ੁਰੂ ਕਰਾਂਗੇ ਤਾਂ ਅਜਿਹੇ ਤਿੱਖੇ ਸਵਾਲ ਇਹਨਾਂ ਨੂੰ ਪੁੱਛੇ ਜਾਣਗੇ। ਹਿੰਦੁਸਤਾਨ ਵੱਲੋਂ ਗੱਗੀ ਜੀ ਜਿਹੜੇ ਸਾਡੇ ਸ਼ਾਮਲ ਹੋਏ ਆ, ਪਾਰਟੀ ਵੱਲੋਂ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਇਹਨਾਂ ਨੂੰ ਪੰਜਾਬ ਦਾ ਸੰਗਠਨ ਮੰਤਰੀ ਬਣਾਇਆ ਗਿਆ ਹੈ। ਇਸੇ ਤਰੀਕੇ ਦੇ ਨਾਲ ਸਾਡੇ ਜਸਵੀਰ ਸਿੰਘ ਜੀ ਰਾਜੂ, ਇਹਨਾਂ ਨੂੰ ਪੰਜਾਬ ਸ਼ਿਵ ਸੈਨਾ ਹਿੰਦੁਸਤਾਨ ਦਾ ਉਪ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ। ਸਾਡੇ ਸੋਨੂ ਹੀਰ ਜੀ ਜਿਹੜੇ ਹੈਗੇ, ਇਹਨਾਂ ਨੂੰ ਪੰਜਾਬ ਦੀ ਸ਼ਾਖਾ ਦਾ ਉਪ ਚੇਅਰਮੈਨ ਬਣਾਇਆ ਗਿਆ।
ਸੋਨੂ ਹੀਰ ਜੀ।
ਇਹ ਮਹੱਤਵਪੂਰਨ ਨਿਯੁਕਤੀਆਂ ਕੀਤੀਆਂ, ਇਹਨਾਂ ਦੇ ਆਉਣ ਨਾਲ ਪਾਰਟੀ ਨੂੰ ਤਾਕਤ ਮਿਲੇਗੀ, ਐਸਾ ਪਾਰਟੀ ਉਮੀਦ ਕਰਦੀ ਹੈ।
ਤਾਂ ਪਹਿਲਾਂ ਵੀ ਇਸ ਪਾਰਟੀ 'ਚ ਸੀ, ਇਹਨਾਂ ਨੇ ਕਿਉਂ ਛੱਡੀ, ਫਿਰ ਕਿਉਂ ਆਏ?
ਦੇਖੋ, ਬੜੀ ਖੁਸ਼ੀ ਦੀ ਗੱਲ ਹੈ, ਸ਼ਿਵ ਸੈਨਾ ਹਿੰਦੁਸਤਾਨ ਦਾ ਪਰਿਵਾਰ ਜਿਹੜਾ ਕੁਣਬਾ ਵਧਿਆ, ਉਹਨੂੰ ਵਿਸ਼ੇਸ਼ ਰੂਪ 'ਚ ਆਸ਼ੀਰਵਾਦ ਦੇਣ ਵਾਸਤੇ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਗੁਪਤਾ ਜੀ ਇੱਥੇ ਪਹੁੰਚੇ ਨੇ ਔਰ ਮੇਰੇ ਨਾਲ ਇੱਥੇ ਪੰਜਾਬ ਦੀ ਟੀਮ, ਸਾਡੇ ਪੰਜਾਬ ਪ੍ਰਧਾਨ ਸੰਜੀਵ ਦੇਮ ਜੀ, ਮਣੀ ਸ਼ੀਰਾ ਜੀ, ਸੋਨੂ ਜੀ, ਚਾਵਲਾ ਜੀ, ਜ਼ਿਲ੍ਹਾ ਪ੍ਰਧਾਨ ਸਾਡੇ ਦਵਿੰਦਰ ਬਗਰੀਆ ਜੀ ਔਰ ਨਵ ਨਿਯੁਕਤ ਸਾਡੇ ਜਿਹੜੇ ਟੀਮ ਦੇ ਮੈਂਬਰ ਹੈ ਔਰ ਚੰਦਰ ਕਾਲੜਾ ਜੀ ਸੰਗਠਨ ਮੰਤਰੀ ਪੰਜਾਬ, ਨਰਿੰਦਰ ਭਾਰਦਵਾਜ ਜੀ ਸ਼ਿਵ ਸੈਨਾ ਹਿੰਦੁਸਤਾਨ ਲੇਬਰ ਵਿੰਗ ਤੋਂ। ਅੱਜ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਜਿਹੜਾ ਸਾਡਾ ਇਹ ਕੁਣਬਾ ਵਧਿਆ ਪਰਿਵਾਰ, ਐਕਚੁਅਲੀ ਗਗਨ ਗੱਗੀ ਜੀ, ਜਸਵੀਰ ਰਾਜੂ ਜੀ ਪਹਿਲਾਂ ਤੋਂ ਹੀ ਪਾਰਟੀ ਦੇ ਵਿੱਚ ਵਧੀਆ ਕੰਮ ਕਰ ਰਹੇ ਸੀਗੇ। ਕਿਸੇ ਕਾਰਨਾਵਸ਼ ਕੋਈ ਘਰੇਲੂ ਮਜਬੂਰੀਆਂ ਕਰਕੇ ਇਹ ਥੋੜ੍ਹੇ ਦਿਨ ਵਾਸਤੇ ਸਾਇਲੈਂਟ ਹੋਏ ਸੀ, ਕਿਤੇ ਹੋਰ ਚਲੇ ਗਏ ਸੀ, ਪਰ ਅੱਜ ਇਹਨਾਂ ਨੇ ਆਪਣੀ ਉਹਨੂੰ ਗਲਤੀ ਨੂੰ ਸੁਧਾਰਦੇ ਹੋਏ ਆਪਣੇ ਘਰ 'ਚ ਵਾਪਸੀ ਕੀਤੀ ਹੈ ਔਰ ਪਾਰਟੀ ਨੇ ਪੂਰੇ ਮਾਨ ਸਨਮਾਨ ਦੇ ਨਾਲ ਇਹਨਾਂ ਨੂੰ ਆਸ਼ੀਰਵਾਦ ਦਿੱਤਾ ਹੈ। ਪਾਰਟੀ ਪ੍ਰਮੁੱਖ ਨੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ ਹੈ ਔਰ ਇਹਨਾਂ ਦਾ ਮਾਨ ਸਨਮਾਨ ਜਿਹੜਾ ਇਹਨਾਂ ਨੂੰ ਦਿੱਤਾ ਗਿਆ, ਜਿਸ ਦੇ ਵਿੱਚ ਜਿਹੜੀਆਂ ਜ਼ਿੰਮੇਵਾਰੀਆਂ ਪਾਰਟੀ ਪ੍ਰਮੁੱਖ ਨੇ ਇਹਨਾਂ ਨੂੰ ਸੌਂਪੀਆਂ, ਗਗਨ ਗੱਗੀ ਜੀ ਨੂੰ, ਜਸਵੀਰ ਰਾਜੂ ਜੀ ਨੂੰ ਔਰ ਸੋਨੂ ਹੀਰ ਜੀ ਨੂੰ, ਮੈਂ ਬਹੁਤ ਸਵਾਗਤ ਕਰਦਾ ਪ੍ਰਧਾਨ ਜੀ ਦਾ, ਉਹਨਾਂ ਸਾਰਿਆਂ ਦਾ। ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੱਧ ਚੜ੍ਹ ਕੇ ਪਾਰਟੀ ਵਾਸਤੇ ਕੰਮ ਕਰਨਗੇ ਔਰ ਪਾਰਟੀ ਨੂੰ ਹੋਰ ਮਜ਼ਬੂਤ ਕਰਨਗੇ।
ਬਹੁਤ ਬਹੁਤ ਧੰਨਵਾਦ ਕਰਦਾ ਸ਼ਿਵ ਸੈਨਾ ਹਿੰਦੁਸਤਾਨ ਤੋਂ ਰਾਸ਼ਟਰੀ ਪ੍ਰਧਾਨ ਸਾਡੇ ਆਪਣਾ ਸ਼੍ਰੀ ਪਵਨ ਕੁਮਾਰ ਗੁਪਤਾ ਜੀ, ਕਿਸ਼ਨ ਸ਼ਰਮਾ ਜੀ, ਸੰਜੀਵ ਦੇਮ ਜੀ, ਚੰਦਰ ਕਾਲਾ ਜੀ ਅਤੇ ਸਾਰੀ ਸ਼ਿਵ ਸੈਨਾ ਹਿੰਦੁਸਤਾਨ ਦਾ, ਜਿਨ੍ਹਾਂ ਨੇ ਮੈਨੂੰ ਪੰਜਾਬ ਸੰਗਠਨ ਮੰਤਰੀ ਦਾ ਜ਼ਿੰਮੇਵਾਰੀ ਦਿੱਤੀ ਅਤੇ ਮੈਂ ਪੂਰੇ ਦਿਲੋਂ ਜਾਨ ਨਾਲ ਨਿਭਾਊਂਗਾ ਅਤੇ ਪਾਰਟੀ ਦੇ ਵਿੱਚ ਇਮਾਨਦਾਰੀ ਨਾਲ ਕੰਮ ਕਰੂੰਗਾ।
ਪਹਿਲਾਂ ਕੀ ਕਾਰਨ ਸੀ ਛੱਡਣ ਦਾ ਸੀ? ਪਹਿਲਾਂ ਵੀ ਇੱਜ਼ਤ ਮਾਣ ਮਿਲਿਆ ਸੀ, ਫਿਰ ਦੁਬਾਰਾ ਆਏ ਹੋ।
ਸੋ ਬਹੁਤ ਗੱਲਾਂ ਹੋ ਜਾਂਦੀਆਂ ਘਰੇਲੂ, ਥੋੜ੍ਹਾ ਘਰੇ ਫੈਮਿਲੀ ਪ੍ਰੋਬਲਮ ਸੀਗੀ, ਉਹਦੇ ਕਰਕੇ ਪਾਰਟੀ।
ਹੁਣ ਕਿਹੜੀਆਂ ਜ਼ਿੰਮੇਵਾਰੀ ਨਿਭਾਓਗੇ ਇਸ ਪਾਰਟੀ ਲਈ ਆਪਣੇ?
ਜਿੱਥੇ ਮੇਰੀ ਡਿਊਟੀ ਲਗਾਊਗਾ ਪ੍ਰਧਾਨ ਜੀ, ਅਤੇ ਮੈਂ ਜਿੱਦਾਂ ਪਹਿਲੇ ਕੰਮ ਕਰਦਾ ਸੀ ਉਸ ਤੋਂ ਵੱਧ ਕੇ ਕੰਮ ਕਰੂੰਗਾ।
ਵਾਪਸੀ ਆਉਣਾ ਤੁਹਾਡਾ, ਇਹਦੇ ਵਿੱਚ ਤੁਹਾਡਾ ਕੀ ਕਹਿਣਾ ਕਿ ਤੁਸੀਂ ਵਾਪਸੀ ਦੇ ਵਿੱਚ ਰਿਟਰਨ ਕੀਤੀ ਹੈ, ਤੁਸੀਂ ਕੀ ਕਹੋਗੇ ਇਹਦੇ ਵਿੱਚ? ਅੱਛਾ ਲੱਗਦਾ ਤੁਹਾਨੂੰ?
ਨਹੀਂ, ਪਹਿਲੇ ਵੀ ਮੈਂ ਲੰਬੇ ਟਾਈਮ 'ਤੇ ਕੰਮ ਕੀਤਾ ਸ਼ਿਵ ਸੈਨਾ ਹਿੰਦੁਸਤਾਨ 'ਚ, ਅਤੇ ਮੈਨੂੰ ਸਾਰੇ ਆਪਣਾ ਪਰਿਵਾਰ ਵਾਂਗੂ ਹੀ ਸਮਝਦੇ ਸੀਗੇ, ਅਤੇ ਹੁਣ ਮੈਂ ਜੋ ਵੀ ਸਾਡੇ ਕੋਲ ਕਮੀ ਹੋਈ ਹੈ ਉਹਨੂੰ ਹੁਣ ਸੁਧਾਰਾਂਗੇ ਅਸੀਂ, ਅਤੇ ਪ੍ਰਧਾਨ ਜੀ ਨੂੰ ਪੂਰਾ ਵਿਸ਼ਵਾਸ ਦਿਲਾਇਆ ਕਿ ਜਿੰਨੀ ਦੇਰ ਤੱਕ ਸਾਡੇ ਸਾਹ ਨਾਲ ਸਾਹ ਚੱਲ ਰਹੇ ਆ ਅਤੇ ਅਸੀਂ ਸ਼ਿਵ ਸੈਨਾ ਹਿੰਦੁਸਤਾਨ 'ਚ ਹੀ ਕੰਮ ਕਰਾਂਗੇ।
ਸਰ, ਇਹ ਤਾਂ ਨਹੀਂ ਹੋਏਗਾ ਕਿ ਜਿਸ ਤਰ੍ਹਾਂ ਮੰਨ ਲਓ ਤੁਸੀਂ ਪਹਿਲੇ ਕਹਿ ਕੇ ਹਟੇ ਹੋ ਵੀ ਘਰੇਲੂ ਕੋਈ ਪ੍ਰੋਬਲਮ ਸੀਗੀ, ਉਸ ਤਰ੍ਹਾਂ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਊਗੀ ਜੀ।